ਹੁਣ Khadoor Sahib ਆ ਜਾਂਦੇ ਨਾਲ ਹੀ ਹੈ Khadoor Sahib ਵਾਲੀ ਸੀਟ ਨੇ ਬਹੁਤ ਜ਼ਿਆਦਾ ਧਿਆਨ ਖਿੱਚਿਆ ਹੋਇਆ, ਕਿਉਂਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਹੈ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਉਹਨਾਂ ਦੀ ਸੀਟ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਰਾਜਦੇਵ ਸਿੰਘ ਖਾਲਸਾ ਕਰ।
ਜੀ।
ਰਾਜਦੇਵ ਸਿੰਘ ਖਾਲਸਾ ਜਿਹੜੇ ਉਹ ਮੈਂਬਰ ਪਾਰਲੀਮੈਂਟ ਰਹੇ ਨੇ, ਪੰਥਕ ਸਫਾਂ ਦੇ ਵਿੱਚੋਂ, ਹਨਾ, ਪੰਥਕ ਮੋਰਚੇ ਚੋਂ ਕਹਿ ਸਕਦੇ ਹੋ ਤੁਸੀਂ।
ਰਹਿ ਚੁੱਕੇ
ਪਰ ਜਿਹੜੇ ਗੁੱਝੇ ਭੇਤ ਜਾਂ ਓਪਨ ਸੀਕ੍ਰੇਟ ਨਾਂ ਦੀਆਂ ਕਿਤਾਬਾਂ ਜਿਹੜੀਆਂ ਰਾਅ ਦੇ ਮੁਖੀ ਵਗੈਰਾ ਦੇ ਵੱਲੋਂ ਲਿਖੀਆਂ ਹੋਈਆਂ, ਉਹਨਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਰਾਜਦੇਵ ਖਾਲਸਾ ਨੂੰ ਉੱਥੇ ਰਾਜਦੇਵ ਬਰਨਾਲਾ ਲਿਖਿਆ ਹੋਇਆ ਕਿ ਇਹਨਾਂ ਨੂੰ ਅਸੀਂ ਕਿਵੇਂ ਵਰਤਦੇ ਰਹੇ ਹਾਂ। ਵਿਰਸਾ ਸਿੰਘ ਵਲਟੋਹਾ ਉੱਥੇ ਅਕਾਲੀ ਦਲ ਦੇ ਉਮੀਦਵਾਰ ਆ ਤੇ ਉਹਨਾਂ ਨੇ ਇਹ ਦੋਸ਼ ਲਾਏ ਨੇ, ਜਿਹੜੇ ਕਿਸੇ ਹੱਦ ਤੱਕ ਸਹੀ ਵੀ ਹੋ ਸਕਦਾ, ਗਲਤ ਵੀ ਹੋ ਸਕਦਾ, ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨੀ ਸੀ ਤੇ ਵੋਟ ਦਾ ਐਲਾਨ ਹੈ ਜਿਹੜਾ, ਟਿਕਟ ਦਾ ਐਲਾਨ ਹੈ ਜਾਂ ਕੈਂਡੀਡੇਟ ਦਾ ਐਲਾਨ ਹੈ, ਉਹ ਰਾਜਦੇਵ ਸਿੰਘ ਖਾਲਸਾ ਕਰਦੇ ਆ। ਉਹ ਕਹਿੰਦੇ ਆ ਜੀ ਇਹ ਸਿੱਧੀ ਦੀ ਸਿੱਧੀ ਜਿਹੜੀ ਟਿਕਟ ਹੈ RSS ਤੋਂ ਆਈ ਹੈ। ਕਿੰਨੀ ਸਹੀ ਹੈ ਇਹ ਤਾਂ ਕਹਿਣਾ ਮੁਸ਼ਕਲ ਹੈ, ਕਿਉਂਕਿ ਰਾਜਦੇਵ ਸਿੰਘ ਖਾਲਸਾ RSS ਦੀ ਸਿੱਖ ਸੰਗਤ ਹੈ ਜਿਹੜੀ ਰਾਸ਼ਟਰੀ ਸਿੱਖ ਸੰਗਤ ਆ, ਉਸ ਧਿਰ ਨਾਲ ਮਾਲਵਾ ਜ਼ੋਨ ਦੇ ਵਿੱਚੋਂ ਜੁੜੇ ਰਹੇ, ਫਿਰ ਉਹ ਟੁੱਟ ਗਏ ਸੀ। ਹੁਣ ਜੜਾਂ ਦੇ ਨਾਲ ਸਾਂਝ ਕਿੰਨੀ ਕਿਹੋ ਜਿਹੀ ਹੈ ਇਹ ਤਾਂ ਉਹ ਜਾਣਦੇ ਆ। ਇਹ ਮਾਮਲਾ ਜਿਹੜਾ ਇਹ ਉੱਥੇ ਆਪਦਾ ਅਸਰ ਅੱਡ ਛੱਡ ਸਕਦਾ ਹੈ, ਕਿਉਂਕਿ ਦੂਜੀਆਂ ਧਿਰਾਂ ਦਾ ਵੀ ਜ਼ੋਰ ਹੋਇਆ। ਵਲਟੋਹਾ ਜਿਹੜਾ ਆਪਦੇ ਆਪ ਨੂੰ ਸਭ ਤੋਂ ਵੱਡੇ ਪੰਥਕ ਚਿਹਰੇ ਕਹਿੰਦਾ ਕਿ ਮੈਂ ਤਾਂ ਜੇਲ੍ਹ ਵੀ ਕੱਟੀ, ਮੈਂ ਸੰਤਾਂ ਦੇ ਨਾਲ ਵੀ ਰਿਹਾ, ਹੋਰ ਵੀ ਸਾਰੀਆਂ ਗੱਲਾਂ। ਪਰ ਦੂਜੇ ਪਾਸੇ ਸਵਾਲ ਉਹਨਾਂ ਤੇ ਕਹਿੰਦੇ ਤੁਸੀਂ ਤਾਂ ਹੱਥ ਖੜੇ ਕਰਕੇ ਆ ਗਏ ਸੀ। ਉਹ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਕਿ ਹੱਥ ਤਾਂ ਤੂੰ ਵੀ ਭਾਈ ਖੜੇ ਕਰਕੇ ਆਇਆ ਸੀ, ਤੂੰ ਤਾਂ ਕੋਈ ਕੁਰਬਾਨੀ ਵੀ ਨਹੀਂ ਕੀਤੀ, ਤੂੰ ਤਾਂ ਭੱਜਾ ਵੀ ਸੀ। ਉਹ ਗੱਲਾਂ ਹਨਾ। ਉੱਥੇ ਜਿਹੜੇ ਜੀਰਾ ਨੇ ਉਹ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ, ਇੰਦਰਜੀਤ ਸਿੰਘ ਜੀਰਾ ਹੋਰਾਂ ਦੇ ਸੁਪੁੱਤਰ ਹੈ, ਸਰਗਰਮੀ ਉਹਨਾਂ ਦੀ ਵੀ ਬਹੁਤ ਹੈ। ਉਹ ਦੇਖੋ ਕੇਸਾਂਧਾਰੀ ਹੈਗੇ ਨੇ, ਅੰਮ੍ਰਿਤਧਾਰੀ ਹੈਗੇ ਨੇ ਔਰ ਪੰਥਕ ਚਿਹਰਾ ਮੋਹਰਾ ਵੀ ਹੈ ਔਰ ਕਾਮਯਾਬ ਬੁਲਾਰਾ ਵੀ ਹੈ, ਸਰਗਰਮ ਵੀ ਬਹੁਤ ਹੈ, ਉਹ ਵੀ ਉੱਥੇ ਹੈਗਾ। ਉੱਥੇ ਜਿਹੜੇ ਮਿਸਟਰ ਭੁੱਲਰ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਵੀ ਸਿਟਿੰਗ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਵੀ ਉੱਥੇ ਮੈਦਾਨ 'ਚ ਉਤਾਰਿਆ, ਪਰ ਉਹਨਾਂ ਦੀ ਸ਼ੁਰੂ ਦੇ ਵਿੱਚ ਹੀ ਬਿਆਨਬਾਜ਼ੀ ਜਾਂ ਹੋਸ਼ਾ ਪਾਣਾ ਜਿਹੜਾ ਉਹ ਕਾਫੀ ਦੇਖਣ ਨੂੰ ਮਿਲਿਆ। ਤਾਂ ਲੋਕਾਂ ਦੇ ਵਿੱਚ ਉਸ ਗੱਲ ਨੂੰ ਲੈ ਕੇ ਰੋਹ ਵੀ ਹੈਗਾ। ਦੂਜਾ ਇਹ ਹੈ ਕਿ ਉਸ ਹਲਕੇ ਦੇ ਵਿੱਚ ਜਿਹੜੇ ਕੰਮ ਜਿਹੋ ਜਿਹੇ ਹੋਣੇ ਚਾਹੀਦੇ ਸੀ, ਕਿਉਂਕਿ ਸੱਤਾਧਾਰੀ ਪਾਰਟੀ ਨੇ ਬੜੀਆਂ ਗੱਲਾਂ ਕੀਤੀਆਂ ਹੋਈਆਂ, ਉਹ ਨਹੀਂ ਹੋ ਸਕੇ। ਉੱਥੋਂ ਵਾਲੇ ਲੋਕਾਂ ਨੂੰ ਕੋਈ ਮਤਲਬ ਨਹੀਂ ਕਿ ਸਾਨੂੰ ਆਟਾ ਦਾਲ ਮਿਲ ਰਿਹਾ ਹੈ, ਬਿਜਲੀ ਮਿਲ ਰਹੀ ਹੈ ਜਾਂ ਹੋਰ ਹੈ। ਉਹ ਕਹਿੰਦੇ ਆ ਕਿ ਜੀ ਅਸੀਂ ਤਾਂ ਹੁਣ ਲਾਂਭਾ ਲਾਉਣਾ ਹੈ। ਲਾਂਭਾ ਕਿਹਦਾ? ਬੀਬੀ ਖਾਲੜਾ ਹਰਾਉਣ ਦਾ, ਕਿਉਂਕਿ ਉਸੇ ਹਲਕੇ ਤੋਂ ਬੀਬੀ ਖਾਲੜਾ ਹੋਰੇ ਹਾਰੇ ਸੀ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦਾ ਜਿਹੜਾ ਗੀਤ ਆਇਆ ਸੀਗਾ ਤੁਸੀਂ ਉਦੋਂ ਬੀਬੀ ਖਾਲੜਾ ਹਰਾਈ, ਹਨਾ, ਉਹ ਗੱਲ ਉਹਦਾ ਅਸਰ ਹੈ ਜਿਹੜਾ ਅੰਮ੍ਰਿਤਪਾਲ ਦੇ ਮਾਮਲੇ ਤੇ ਪੈ ਰਿਹਾ। ਹੁਣ ਤੁਸੀਂ ਇਹ ਦੇਖੋ, ਮੈਂ ਫੇਰ ਉੱਥੇ ਗੱਲ ਤੇ ਆਉਣਾ ਕਿ ਅੰਮ੍ਰਿਤਪਾਲ ਦੇ ਖਿਲਾਫ ਵੀ ਕੁਝ ਗੱਲਾਂ ਜਾਂਦੀਆਂ, ਚਰਚਾ ਜਿਹੜੀ ਕਿੰਨੀ ਸਹੀ ਹੈ ਇਹਦੇ ਤੇ ਤਾਂ ਉਹ ਪਰਿਵਾਰ ਦੱਸ ਸਕਦਾ।
ਸਿੱਧੂ ਸਾਹਿਬ ਕਹਿਣ ਨੂੰ ਤਾਂ ਦੋਨੋਂ ਪੰਥਕ ਨੇ ਨਾ, ਕਿਉਂਕਿ ਵਿਰਸਾ ਵਲਟੋਹਾ ਕਹਿ ਰਿਹਾ ਕਿ ਮੈਂ ਸਭ ਤੋਂ ਵੱਡਾ ਪੰਥਕ ਹਾਂ, ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਮਰਥਕ ਨੇ ਜਾਂ ਉਹ ਖੁਦ ਉਹਨਾਂ ਦੇ ਬਾਪੂ ਜੀ ਸਾਰੇ ਉਹ ਕਹਿ ਰਹੇ ਅਸੀਂ ਸਭ ਤੋਂ ਵੱਡੇ ਪੰਥਕ ਹਾਂ। ਕੀ ਇੱਕ ਧਿਰ ਨੂੰ ਪਿੱਛੇ ਨਹੀਂ ਹੋ ਜਾਣਾ ਚਾਹੀਦਾ ਸੀ ਜੇ ਸਿੱਖ ਮਾਮਲਿਆਂ ਦੇ ਵਿੱਚ ਦੇਖਿਆ ਜਾਵੇ, ਸਿੱਖ ਪੰਥ ਦੇ ਮਾਮਲਿਆਂ ਵਿੱਚ?
ਹਟਦੀ ਕਿਹੜੀ ਪਿੱਛੇ? ਉਹ ਕਹਿੰਦੇ ਆ ਕਿ ਜੀ ਅਸੀਂ ਉਹਨਾਂ ਦੀ ਸਪੋਰਟ ਕਰੀਏ। ਵਲਟੋਹਾ ਜਿਵੇਂ ਆਪਾਂ ਵੀ ਇੰਟਰਵਿਊ ਕਰਕੇ ਆਏ ਆ ਕਿ ਜਿਹਦੀ ਟਿਕਟ ਹੀ RSS ਤੋਂ ਆਈ, ਅਸੀਂ ਉਹਨਾਂ ਦੀ ਸਪੋਰਟ ਕਰੀਏ। ਤੇ ਉਹ ਅਕਾਲੀ ਦਲ ਵੀ ਤਾਂ RSS ਨਾਲ ਹੀ ਜੁੜਿਆ ਰਿਹਾ ਹੁਣ ਤੱਕ, ਜਿਹਦੇ ਸਿੱਧੇ ਦੋਸ਼ ਲੱਗਦੇ ਆ ਕਿ ਭਗਵਾਂ ਕਰਨਾ ਸਾਡੇ ਗੁਰੂ ਧਾਮਾਂ ਦਾ ਕਰਤਾ ਬੜਾ ਕੁਛ।
ਜਿਹੜੀ ਗੱਲ ਅੰਮ੍ਰਿਤਪਾਲ ਦੇ ਖਿਲਾਫ ਜਾਂਦੀ ਹੈ ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਪਿਛਲੀ ਜਿਹੜੀ ਇਲੈਕਸ਼ਨ ਸੀ ਉਦੋਂ ਤਾਂ ਬੀਬੀ ਖਾਲੜਾ ਦੇ ਵਿਰੁੱਧ ਸੀ, ਉਹ ਤਾਂ ਜਸਵੀਰ ਸਿੰਘ ਡਿੰਪਾ ਜਿਹੜਾ ਕਾਂਗਰਸ ਦਾ ਉਮੀਦਵਾਰ ਆ ਉਹਦੇ ਹੱਕ 'ਚ ਭੁਗਤਿਆ ਸੀ।
ਜੀ।
ਉਦੋਂ ਤਾਂ ਇਹ ਗੱਲ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ ਜਿਹੜਾ, ਉਹਦੇ ਬਾਰੇ ਜੋ ਤੱਥ ਆ ਰਹੇ ਨੇ ਕਿ ਇਹਨਾਂ ਦੇ ਪਰਿਵਾਰਕ ਮੈਂਬਰ ਸਰਪੰਚ ਸੀਗੇ ਤੇ ਉਹ ਕਾਂਗਰਸ ਵੱਲੋਂ ਸੀ, ਉਹ ਤਾਂ ਬੀਬੀ ਖਾਲੜਾ ਦਾ ਵਿਰੋਧ ਕੀਤਾ, ਹੁਣ ਉਹਨਾਂ ਦੇ ਹੱਕ ਦੇ ਵਿੱਚ ਹੈ। ਪਰ ਫਿਰ ਵੀ ਜਿਹੜਾ ਉੱਥੇ ਬੀਬੀ ਖਾਲੜਾ ਵਾਲਾ ਐਜ ਹੈ, ਜਿਹੜਾ ਸਿੱਧੂ ਮੂਸੇਵਾਲੇ ਦਾ ਗੀਤ ਆ, ਉਹ ਮਿਲੂਗਾ। ਦੂਜਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਨੌਜਵਾਨਾਂ ਦੀ ਗਲਤੀ ਤਾਂ ਐਡੀ ਹੈ ਨਹੀਂ ਸੀ ਜਿੱਡਾ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ, NSA ਸਰਕਾਰ ਤੇ ਲਾਤਾ।
ਲਾਤਾ।
ਉਹ ਐਂਟੀ ਇਨਕੰਬੈਂਸੀ ਫੈਕਟਰ ਤੇ ਜੇਲ੍ਹ ਭੇਜਣ ਵਾਲਾ ਮਾਮਲਾ ਹੈ, ਉਹ ਉੱਥੇ ਅਸਰ ਛੱਡੂਗਾ। ਇੱਕ ਹੋਰ ਗੱਲ ਵੀ ਉਸ ਖੇਤਰ ਦੀ ਹੈਗੀ ਹੈ ਕਿ ਉੱਥੇ ਕੋਈ ਕਸਬਾ ਜਾਂ ਸ਼ਹਿਰ ਇਹੋ ਜਿਹਾ ਨਹੀਂ ਹੈ ਕਿ ਜਿੱਥੇ ਬੀਜੇਪੀ ਦੀ ਵੋਟ ਹੋਵੇ, ਹਿੰਦੂ ਭਾਈਚਾਰੇ ਦੀ ਵੋਟ ਹੋਵੇ। ਤਾਂ ਕਰਕੇ ਉੱਥੇ ਜਦੋਂ ਵੀ ਉਮੀਦਵਾਰ ਜਿੱਤਦਾ, ਬੇਸ਼ੱਕ ਉਹ ਕਾਂਗਰਸ ਦਾ ਵੀ ਕਿਉਂ ਨਾ ਜਿੱਤਦਾ ਹੋਵੇ, ਉਹ ਨਿਰੋਲ ਮਾਝੇ ਵਾਲੇ ਵੋਟਰਾਂ ਦੀ ਹਮਾਇਤ ਦੇ ਨਾਲ ਜਿੱਤਦਾ। ਹਾਲਾਂਕਿ ਜੇ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਉੱਥੇ ਮਾਲਵੇ ਦਾ ਵੀ ਇੱਕ ਕਾਰਨਰ ਲੱਗਦਾ, ਇੱਕ ਹਲਕਾ ਲੱਗ ਜਾਂਦਾ, ਦੋ ਹੈ ਜਿਹੜੇ ਉਹ ਆਪਣੇ ਦੁਆਬੇ ਦੇ ਵੀ ਲੱਗ ਜਾਂਦੇ ਆ। ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੇਵ ਬਹੁਤ ਵੱਡੀ ਹੈ। ਆ ਜਿਹੜੀਆਂ ਦੂਜੀਆਂ ਗੱਲਾਂ ਜੇ ਇਹ ਵਿਰੋਧੀ ਧਿਰ ਨੇ ਜਚਾਤੀਆਂ ਤਾਂ ਕੱਲ ਨੂੰ ਜਿਹੜੇ ਪਰਸੋਂ ਵੋਟਾਂ ਪੈਣੀਆਂ ਤੇ ਨਤੀਜੇ ਆ ਹੋਰ ਤਰ੍ਹਾਂ ਦੇ ਵੀ ਹੋ ਸਕਦੇ। ਪਰ ਅੱਜ ਜੇ ਦੇਖਿਆ ਜਾਵੇ ਅੰਮ੍ਰਿਤਪਾਲ ਦਾ ਹੱਥ ਉੱਪਰ ਉੱਥੇ ਜਾ ਰਿਹਾ।
ਅੰਮ੍ਰਿਤਪਾਲ ਦੇ ਜਿੱਤਣ ਨਾਲ ਕੋਈ ਕੀ ਇਫੈਕਟ ਆਊਗਾ ਤੁਹਾਡੇ ਹਿਸਾਬ ਦੇ ਨਾਲ?
ਕੁਝ ਨਹੀਂ ਹੋਣਾ। ਅੰਮ੍ਰਿਤਪਾਲ ਵੈਸੇ ਇੱਕ ਖਾਸ ਗੱਲ ਹੈਗੀ ਆ ਕਿ ਅੰਮ੍ਰਿਤਪਾਲ ਬੁਲਾਰਾ ਚੰਗਾ ਹੈ ਤੇ ਉਹ ਉਸ ਗੱਲ ਦੇ ਉੱਤੇ ਉੱਥੇ ਜੇ ਅੰਦਰ ਜਾਂਦਾ ਤਾਂ ਆਪਦੀ ਗੱਲ ਤਾਂ ਰੱਖ ਸਕਦਾ ਪਰ ਦੂਜੀਆਂ ਗੱਲਾਂ ਕਿ ਜੇ ਅੰਮ੍ਰਿਤਪਾਲ ਦੀ ਸਟ੍ਰੈਟਜੀ ਨੂੰ ਦੇਖੋ, ਆਉਂਦਾ ਕਿਹੜੇ ਪਾਸਿਓਂ ਹੈ, ਜਿਹੜੀਆਂ ਗੱਲਾਂ ਦਾ ਉਹਨਾਂ ਸਾਰੀਆਂ ਦਾ ਵਿਰੋਧ ਕੀਤਾ ਉਹਨੂੰ ਮੰਨਣੀਆਂ ਪੈ ਰਹੀਆਂ।
ਜੀ। ਮੰਨਣੇ ਪੈਣੇ ਜੀ।
ਜਿਹੜੇ ਤਾਂ ਉਹਨਾਂ ਦੇ ਹਮਾਇਤੀ ਉਹ ਤਾਂ ਅੱਖਾਂ ਬੰਦ ਕੇ ਕਹਿੰਦੇ ਵੀ ਠੀਕ ਹੈ ਜੀ, ਭਾਈ ਸਾਹਿਬ ਨੇ ਇਹ ਕਰਤਾ, ਪਰ ਜਿਹੜੇ ਨਿਰਪੱਖ ਨੇ ਉਹ ਉਹਨਾਂ ਗੱਲਾਂ ਤੇ ਸਵਾਲ ਚੱਕਦੇ ਆ ਤੇ ਵਿਰੋਧੀ ਹੈ ਉਹਨਾਂ ਨੂੰ ਕੋਈ ਚੰਗੀ ਗੱਲ ਅਗਲੇ ਦੀ ਦਿਸਦੀ ਨਹੀਂ ਹੁੰਦੀ।
ਨਹੀਂ, ਜਿੱਤਣ ਤੇ ਹੁਣ ਕੀ ਸੰਵਿਧਾਨ ਦੀ ਸਹੁੰ ਚੱਕਣਗੇ, ਕਿਉਂਕਿ ਸੰਵਿਧਾਨ ਨੂੰ ਤਾਂ ਮੰਨਦੇ ਨਹੀਂ ਸੀ ਉਹ।
ਗੱਲਾਂ ਤਾਂ ਫਿਰ ਉਹੀ ਆ ਗਈਆਂ। ਤੇ ਸੰਵਿਧਾਨ ਦੇ ਮਾਮਲੇ ਦੇ ਉੱਤੇ ਤਾਂ ਸਿਮਰਨਜੀਤ ਮਾਨ ਹੋਰਾਂ ਦੀ ਵੀ ਇਹ ਗੱਲ ਚੱਲਦੀ ਰਹਿੰਦੀ ਹੈ ਕਿ ਵੀ ਮੈਂ 3 ਫੁੱਟੀ ਕਿਰਪਾਨ ਤੋਂ ਬਿਨਾਂ ਅੰਦਰ ਨਹੀਂ ਜਾਊਂਗਾ, ਬਾਅਦ ਦੇ ਵਿੱਚ ਅੰਦਰ ਵੀ ਗਏ, ਸਾਰਾ ਕੁਝ ਕੀਤਾ।
ਚੱਲਦੇ ਨਹੀਂ। ਬਿਲਕੁਲ ਕੀਤਾ।